ਪੁਲਿਸ ਨੇ ਕੀਤੀ ਕਾਰਵਾਈ ਵੀ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਦੇ ਉੱਤੇ। ਇੱਥੇ ਗੋਲੀਆਂ ਵੇਚਦੇ ਆ। ਕੱਲ ਮੁੰਡੇ ਦਾ ਇੱਥੇ ਪਰਸ ਖੋਹ ਲਿਆ ਗਿਆ, ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ। ਵਿਚਾਰਾ ਦਿਹਾੜੀਦਾਰ ਬੰਦਾ ਇੱਥੇ ਲੰਮਾ ਪਾਤਾ ਹਸਪਤਾਲ ਕੋਲ ਹੀ, ਉਹਦੇ ਵਿਚਾਰੇ ਦੇ ਸੱਟਾਂ ਸੁੱਟਾਂ ਮਾਰੀਆਂ ਗਈਆਂ।
ਕਾਹਦੀ? ਤੇ ਲੈ ਕੇ ਜਾ ਨਹੀਂ ਸਕਦੇ ਤੁਸੀਂ?
ਜਾ ਰਹੇ ਹਾਂ ਸਰ ਜੀ।
ਕਿੱਥੇ?
ਵਾਪਸ ਜਾਂਦਾ ਪਿਆ ਸੀ ਦਵਾਈ ਲੈਣ।
ਚੱਲ ਦਫਾ ਉੱਥੋਂ।
ਦਵਾਈ ਤੇ ਲੈ ਲਵਾਂ ਸਰ। ਮੈਂ ਥੋੜੀ ਆ ਜੀ ਬਾਹਰ।
ਚੱਲ।
ਮੈਂ ਤਾਂ ਸਰ ਹੁਣੇ ਆਇਆ ਸਰ ਜੀ। ਆਪਾਂ ਇੱਧਰ ਸਰ ਥੋੜੀ ਜਿਹੀ।
ਭਾਜੀ, ਉਹ ਮੁੰਡੇ ਉਹ ਦੌੜ ਗਏ ਜਿਹੜੇ ਵੇਚਦੇ ਆ ਤੁਹਾਨੂੰ ਦੇਖ ਕੇ, ਹਨਾ। ਇੱਥੇ ਪ੍ਰੈਗੇ ਕੈਪਸੂਲ ਯਾਰ ਵੇਚਦੇ, ਮੁੜ ਕੇ ਉਹੀ, ਮੁੜ ਕੇ ਤਾਰਾਂ ਮੋਟਰਾਂ ਦੀਆਂ ਲੱਥਦੀਆਂ, ਸਾਰਾ ਕਾਰਵਾਈ ਉਹੀ ਕਰਦੇ ਆ ਯਾਰ। ਕੱਲ ਮੁੰਡੇ ਦੇ ਭਾਈ ਜੜਿਆਲੀ ਵਾਲਾ ਮੁੰਡਾ, ਉਹਦੇ ਸੱਟਾਂ ਸੁੱਟਾਂ ਮਾਰਤੀਆਂ ਯਾਰ।
ਇੱਧਰ ਵੀ ਬਹੁਤ ਜਾਂਦੇ ਵੱਡੇ ਭਾਈ, ਇੱਧਰਲੇ ਪਾਸੇ, ਇੱਧਰ ਭਾਈ, ਇੱਧਰ। ਹਾਂ ਸਾਹਿਬ ਜੀ, ਭਾਈ, ਇੱਧਰ ਜਾਂਦੇ।
ਨੰਬਰ ਪਲੇਟ, ਨੰਬਰ ਸਰ ਜੀ ਸ਼ੋਅ ਤੋਂ ਤਾਂ ਦੀ ਸ਼ੋਅ ਪਵਾਈ ਆ ਤਾਂ ਉਹਦੇ ਨੰਬਰ ਪਲੇਟ ਲਵਾਉਣ ਵਾਲੀ ਆ। ਹਾਂਜੀ।
ਦਵਾਈ ਲੈਣੀ ਹੈ।
ਆਰਸੀ ਜਿਹੜਾ ਕੋਈ ਮੋਟਰਸਾਈਕਲ ਲਿਆਉਣਾ।
ਆਰਸੀ, ਆਰਸੀ ਲਿਆ।
ਆਰਸੀ ਲਿਆ ਜੀ, ਠੀਕ ਆ ਸਰ ਜੀ।
ਮੈਂ ਮੋਟਰਸਾਈਕਲ ਬੰਦ ਕਰ ਦਾਂ।
ਇੱਧਰ ਨੂੰ ਜਾਂਦੇ ਆ ਵੱਡੇ ਭਾਈ, ਆ ਦੇਖੋ ਇੱਧਰ।
ਸਾਈਡ ਤੇ ਲਾ ਦਾਂ।
ਆਹ ਉੱਥੇ ਲੰਘਣਾ ਲੰਘਣਾ ਵੀ ਆ।
ਮੋਟਰਸਾਈਕਲ ਬੰਦ ਹੋਇਆ।
ਰੋਜ਼ ਦਾ ਡਰਾਮਾ।
ਭਾਜੀ, ਉਹ ਗੋਲੀਆਂ ਪਤਾ ਨਹੀਂ ਕਿਹੜੀਆਂ, ਉਹ ਪੰਨੀ ਤੇ ਪੀਂਦੇ ਰਹਿੰਦੇ ਯਾਰ, ਬਹੁਤ ਬੁਰਾ ਹਾਲ ਹੋਇਆ ਪਿਆ। ਮੁੜ ਕੇ ਉਹੀ ਤਾਰਾਂ ਲੱਥਦੀਆਂ ਯਾਰ। ਇੱਥੇ ਕੱਲ ਤਿੰਨ ਕੁ ਦਿਨ ਪਹਿਲਾਂ ਇੱਕ ਭਈਏ ਵਿਚਾਰੇ ਨੂੰ ਪੈ ਗਿਆ, ਉਹਦਾ ਪਰਸ ਲੈ ਗਿਆ ਯਾਰ ਖੋਹ ਕੇ। ਬਹੁਤ ਬੁਰਾ ਹਾਲ ਕੀਤਾ ਇਹਨਾਂ ਬੀਬੀਆਂ ਭੈਣਾਂ ਦਾ। ਇੱਥੋਂ ਯਾਰ ਲੰਘਣਾ ਵੀ ਔਖਾ ਕੀਤਾ ਪਿਆ ਭਾਜੀ, ਇੰਨਾ ਬੁਰਾ ਹਾਲ ਆ।
ਇੱਥੋਂ ਮਿਲਦੀ ਦਵਾਈ? ਹੈਂ? ਤੇ ਦਵਾਈ ਕਿਉਂ ਖਾਂਦੇ ਤੁਸੀਂ?
ਕੀ ਲਿਆ?
ਤਾਂ ਮੇਰੀ ਖੇੜੇ ਤੋਂ ਆਉਂਦਾ।
ਕੀ ਲਿਆ ਜੀ ਤੂੰ? ਕੀ ਲਿਆ?
ਦਵਾਈ ਲੈਣਾ ਸਰ।
ਕਿੱਥੇ ਆ ਤੇਰਾ ਉਹ ਕਾਰਡ? ਕਿੱਥੇ?
ਦਿਖਾਓ ਦਵਾਈ ਵਾਲਾ ਕਾਰਡ।
ਆਧਾਰ ਕਾਰਡ ਤੇ ਸਰ ਮਿਲਦਾ।
ਆਧਾਰ ਕਾਰਡ ਤੇ ਮਿਲਦੀ ਹੈ?
ਨਹੀਂ, ਮਿਲ ਗਈ?
ਆਧਾਰ ਕਾਰਡ ਤੇਰਾ ਕਿੱਥੇ ਆ? ਉਹ ਟੋਕਨ ਨੰਬਰ ਕਿੱਥੇ ਤੇ ਆਧਾਰ ਕਾਰਡ
ਸਰ, ਮੈਂ ਆਧਾਰ ਕਾਰਡ ਤੇ ਲੈਣਾ ਹੁੰਦਾ।
ਬਣਿਆ ਉੱਥੇ ਦਾ ਤੇ?
ਹਾਂਜੀ ਸਰ।
ਨੰਬਰ ਕੀ ਆ ਉਹਦਾ?
ਚੱਲ ਫਿਰ ਦਿਖਾ ਤੇਰਾ।
ਨੰਬਰ ਕੀ ਆ ਉਹਦਾ?
ਉਹ ਹਫ਼ਤੇ ਵਾਲਾ ਨਹੀਂ।
ਪੁਲਿਸ ਵੱਲੋਂ ਐਕਸ਼ਨ ਲਿਆ ਜਾ ਰਿਹਾ ਆ। ਜਿਹੜੇ ਬੰਦੇ ਦਵਾਈ ਲੈਣ ਆਉਂਦੇ ਆ, ਮੁੜ ਕੇ ਸਾਰਾ ਸਾਰਾ ਦਿਨ ਇੱਥੇ ਖੜੇ ਰਹਿੰਦੇ ਆ, ਨਾਲੇ ਡਾਕਟਰਾਂ ਨਾਲ ਵੀ ਗਲਤ ਬੋਲਦੇ ਆ, ਉਹਨਾਂ ਉੱਤੇ ਕਾਰਵਾਈ ਹੋ ਰਹੀ ਆ।
ਮਿਲ ਜਾਂਦੀ ਜੇ ਦੂਜਾ ਕਾਰਡ ਨਾ ਹੋਵੇ ਕੋਲ?
ਚੋਰੀ ਦੀਆਂ ਘਟਨਾਵਾਂ ਨੂੰ ਨੱਥ ਪਾਉਣ ਲਈ ਪੁਲਿਸ ਵੱਲੋਂ ਇਹ ਜਮਸ਼ੇਰ ਪਿੰਡ ਵਿੱਚ ਕਾਰਵਾਈ ਕੀਤੀ ਗਈ, ਸਿਵਲ ਹਸਪਤਾਲ ਵਿੱਚ।
ਤੇਰੀ ਸਿੰਗਲ ਚੱਲਦੀ ਹੈ, ਕੀ ਚੱਲਦੀ?
ਸਿੰਗਲ ਚੱਲਦੀ।
ਤੁਹਾਡਾ ਤਾਂ ਬਣਿਆ ਹੋਣਾ ਉਹਨਾਂ ਦਾ।
ਇੱਧਰ ਮਿਲਦੀ।
ਨਹੀਂ, ਉੱਥੇ ਮਿਲਦੀ ਆ, ਰੋਟੀ ਖਾਂਦੇ
ਤੇ ਸਟਾਫ ਨੂੰ ਮਜਬੂਰੀ 'ਚ ਆ ਕੇ ਨਾ ਆਈਡੀ ਬੰਦ ਕਰਨੀ ਪੈਂਦੀ ਹੈ।
ਇਹਨਾਂ ਦਾ ਬੇੜਾ ਗਰਕ ਆ ਸਾਲਿਆਂ ਦਾ।
ਲਾਈਨ 'ਚ ਲੱਗਣਾ ਕਿਦੋਂ?
ਚਲੋ ਚਲੋ, ਲਓ ਦਵਾਈ ਲਓ, ਜਲਦੀ ਨਿਕਲੋ ਇੱਥੋਂ ਦੀ।
ਸਰ, ਰੋਟੀ ਖਾਂਦੇ ਆ।
ਤੂੰ ਲਾਈਨ 'ਚ ਲੱਗਣਾ, ਲਾਈਨ 'ਚ ਬਹਿ ਜਾ ਇੱਥੇ।
ਦੋਸਤੋ, ਜਿਹੜੀਆਂ ਮੋਟਰਾਂ ਦੀਆਂ ਤਾਰਾਂ ਚੋਰੀ ਕਰਨ ਦੀਆਂ ਘਟਨਾਵਾਂ ਵੱਧ ਰਹੀਆਂ ਆ ਤੇ ਨਾਲ ਦੀ ਨਾਲ ਜਿਹੜੀਆਂ ਲੁੱਟਾਂ ਖੋਹਾਂ ਵੱਧ ਰਹੀਆਂ। ਸਾਡੇ ਆ ਜਿਹੜਾ ਚਾਚੋ ਵਾਲਾ ਰੋਡ ਆ, 2-3 ਦਿਨ ਲਗਾਤਾਰ ਉੱਥੇ ਜਿਹੜੇ ਆਪਣੇ ਬਿਹਾਰੀ ਬੰਦੇ ਆ, ਜਿਹੜੇ ਲੇਬਰ ਕਰਦੇ ਆ, ਕਿਸੇ ਦੇ ਖੱਤਿਆਂ ਵਿੱਚ ਕੰਮ ਕਰਦੇ ਆ, ਉਹਨਾਂ ਤੋਂ ਲਗਾਤਾਰ 2 ਦਿਨ ਫੋਨ ਖੋਹੇ ਗਏ। ਤੇ ਹੁਣ ਕੱਲ੍ਹ ਦੀ ਗੱਲ ਆ, ਕੱਲ੍ਹ ਸਿਖਰ ਦੁਪਹਿਰੇ 12 ਵਜੇ ਇਸੇ ਜਮਸ਼ੇਰ ਜੰਡਿਆਲੀ ਵਾਲੇ ਰੋਡ ਦੇ ਉੱਤੇ ਇਹ ਆਏ ਆ ਤੇ ਤਿੰਨ ਚਾਰ ਜਣੇ ਸੀਗੇ ਤੇ ਇਹਨਾਂ ਦੇ ਮੂੰਹ ਬੰਨ੍ਹੇ ਪਏ ਸੀ। ਇੱਕ ਦਿਹਾੜੀ ਕਰਨ ਵਾਲਾ ਬੰਦਾ, ਆਮ ਬੰਦਾ, ਜਿਹੜਾ ਆਪਣਾ ਰੋਜ਼ ਦਾ ਪਰਿਵਾਰ ਕਮਾਉਣ ਲਈ ਸਾਰਾ ਦਿਨ ਟੁੱਟ ਟੁੱਟ ਕੇ ਮਰਦਾ, ਉਹਦੇ ਆਣ ਕੇ ਲੱਤਾਂ ਦੇ ਉੱਤੇ ਦਾਤ ਮਾਰੇ ਗਏ। ਦਾਤ ਮਾਰ ਕੇ ਉਹਨੂੰ ਮਹੀਨੇ ਇੱਕ ਲਈ ਲੰਮਾ ਪਾ ਦਿੱਤਾ ਗਿਆ ਮੰਜੇ ਤੇ, ਤੇ ਉਹਦੇ ਕੋਲੋਂ ਸਿਰਫ ਨਿਕਲਿਆ ਵਿਚਾਰੇ ਤੋਂ 2-3 ਹਜ਼ਾਰ ਰੁਪਈਆ। ਮਤਲਬ ਇਦਾਂ ਦੇ ਹਾਲਾਤ ਬਣੇ ਪਏ ਆ, ਪੁਲਿਸ ਵੱਲੋਂ ਤਾਂ ਕਰਕੇ ਕਾਰਵਾਈ ਕੀਤੀ ਜਾ ਰਹੀ ਆ। ਸੋ ਸਾਰੇ ਨਗਰ ਦੇ ਮੈਂ ਵੀਰਾਂ ਨੂੰ ਵੀ ਬੇਨਤੀ ਕਰਦਾ ਆ ਵੀ ਆਪਾਂ ਸਾਰੇ ਰਲ ਕੇ ਏਕਾ ਕਰੀਏ, ਸਾਰੇ ਜਣੇ ਰਲ ਕੇ ਇਕੱਠੇ ਹੋਈਏ ਤਾਂ ਕਿ ਜਿਹੜੀਆਂ ਵੱਧ ਰਹੀਆਂ ਚੋਰੀ ਦੀਆਂ ਘਟਨਾਵਾਂ ਆ, ਉਹਨਾਂ ਉੱਤੇ ਨੱਥ ਪਾਈ ਜਾਵੇ। ਉਹਦੇ ਲਈ ਸਾਡਾ ਜਾਗਣਾ ਬਹੁਤ ਜ਼ਰੂਰੀ ਆ। ਜੇ ਅਸੀਂ ਇੱਕ ਦੂਜੇ ਦੇ ਮੂੰਹ ਵੱਲ ਦੇਖਦੇ ਰਹੇ ਤੇ ਫੇਰ ਨੁਕਸਾਨ ਅੱਜ ਮੇਰਾ ਹੋਇਆ, ਕੱਲ੍ਹ ਨੂੰ ਉਹਦਾ ਹੋਣਾ, ਪਰਸੋਂ ਨੂੰ ਉਹਦਾ ਹੋਣਾ। ਇਸ ਲਈ ਸਾਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਨੂੰ ਬੰਦ ਕਰਨ ਲਈ ਇਕੱਠੇ ਹੋਣ ਦੀ ਜ਼ਰੂਰਤ ਆ, ਏਕਾ ਕਰਨ ਦੀ ਜ਼ਰੂਰਤ ਆ। ਪੁਲਿਸ ਵੱਲੋਂ ਜਿਹੜੀਆਂ ਕਾਰਵਾਈਆਂ ਉਹ ਲਗਾਤਾਰ ਕੀਤੀਆਂ ਜਾਊਗੀਆਂ। ਅੱਜ ਉਹ ਆਏ ਸੀਗੇ, ਉਹਨਾਂ ਨੇ ਆਪਣੀ ਕਾਰਵਾਈ ਕੀਤੀ ਆ ਤੇ ਗਾਂਹ ਤੋਂ ਵੀ ਪੁਲਿਸ ਕਹਿੰਦੀ ਅਸੀਂ ਲਗਾਤਾਰ ਮੁਸਤੈਦੀ ਦੇ ਨਾਲ ਇੱਥੇ ਇਹ ਕਾਰਵਾਈਆਂ ਕਰਦੇ ਰਵਾਂਗੇ ਤਾਂ ਕਿ ਇੱਥੇ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਉਹਨਾਂ ਉੱਤੇ ਨਕੇਲ ਪਾਈ ਜਾ ਸਕੇ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਤੁਹਾਡੇ ਤੋਂ ਮੰਗਦਾ ਆਗਿਆ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।